ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਲੋਹਾ ਖੇੜਾ ਵੀਰ ਪ੍ਰਦੀਪ ਦੇ ਘਰੋਂ ਕਵਰ ਕਰਦੇ ਪਏ ਹਾਂ। ਲਗਭਗ ਵੀਰ ਕੋਲੇ ਵੀਹ ਤੋਂ ਲੈ ਕੇ ਬਾਈ ਨਗ ਮੋਹਰਾ ਦੀਆਂ ਝੋਟੀਆਂ ਟੋਟਲੀ, ਇੱਕ ਇਹਨਾਂ ਦੇ ਵਿੱਚ ਬੂਰੀ ਆ ਜਿਹੜਾ ਸੂਈਆਂ ਸਵਾਈਆਂ ਤੇ ਲਗਭਗ ਦੋ ਤਿੰਨ ਕੁ ਨਗ ਹੈਗਾ ਗੱਭਣ, ਚੰਗੇ ਦੁੱਧ ਵਾਲੀਆਂ, ਲਗਭਗ ਪੰਦਰਾਂ ਕਿਲੋ ਤੋਂ ਲੈ ਕੇ ਵੀਹ ਕਿਲੋ ਦੁੱਧ ਤੱਕ ਦੇ ਵੀਰ ਕੋਲੇ ਮੱਝਾਂ ਸੂਈਆਂ ਸਵਾਈਆਂ ਹਾਜ਼ਰ ਆ। ਤੇ ਰੇਟ ਡਿਟੇਲ ਆਪਾਂ ਵੀਰ ਤੋਂ ਲੈਣੇ ਆ। ਲਗਭਗ ਅਠਾਰਾਂ ਸਤਾਰਾਂ ਨਗ ਖੜੇ ਵੀਰ ਕੋਲੇ ਐਚ ਐਫ ਬਹਿੜਾਂ ਦੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ ਨਾਮ ਐਡਰੈਸ ਦੱਸੋ ਵੀਰ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਤੇ ਕੰਟੈਕਟ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਬਾਈ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਅੱਜ ਸਤਾਰਾਂ ਤਰੀਕ ਪੰਜਵਾਂ ਮਹੀਨਾ ਮਈ ਦੋ ਹਜ਼ਾਰ ਪੱਚੀ ਚੱਲਦਾ।
ਵੀਹ ਹਾਂ ਵੀਹ ਝੋਟੀਆਂ ਨੇ ਬਾਈ, ਇੱਕੀ ਗਾਈਆਂ ਨੇ ਆਪਣੇ ਕੋਲੇ।
ਠੀਕ ਹੈ, ਠੀਕ ਹੈ।
ਬਾਕੀ ਵਿੱਚ ਵੀਰ ਕਹਿੰਦੇ ਨੇ ਬਾਈ ਤਰੀਕ ਦੱਸਿਆ ਕਰੋ ਵੀਡੀਓ 'ਚ, ਤਰੀਕ ਦੱਸਦੇ ਅੱਜ ਦੀ ਕਿੰਨੀ ਆ ਆਪਣੀ।
ਸਤਾਰਾਂ ਤਰੀਕ ਪੰਜਵਾਂ ਮਹੀਨਾ,
ਸਤਾਰਾਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ।
ਜਿਹੜਾ ਉੱਨੀ ਵੀਹ ਕਿਲੋ ਹਰ ਇੱਕ ਦੇ ਮੂੰਹ ਚੜਿਆ ਵਾ
ਐ ਮੰਨ ਕੇ ਜਿਹੜੇ ਬਾਈ ਵੀਰ ਕਹਿੰਦੇ ਨੇ ਵੀ ਅਠਾਰਾਂ ਉੱਨੀ ਉੱਨੀ ਕਿਲੋ ਵਾਲੀਆਂ ਝੋਟੀਆਂ ਲੈਣੀਆਂ ਨੇ, ਉਹ ਆਪਣੇ ਕੋਲੇ ਮੌਜੂਦ ਖੜੀਆਂ ਨੇ ਬਾਈ।
ਮਿਲਣਗੀਆਂ। ਸਾਰੇ ਦਾ ਸਾਰਾ ਮਾਲ ਹਰਿਆਣੇ ਦਾ।
ਸਾਰਾ ਦਾ ਸਾਰਾ ਟੋਟਲ ਮਾਲ ਬਾਈ ਹਰਿਆਣੇ ਦਾ, ਕੋਈ ਇੱਧਰ ਦੀ ਮੈਂ ਸਾਬਤ ਕਰਦੇ ਮੈਂ ਫਰੀ।
ਜਾਇਜ਼ ਗੱਲ ਆ।
ਹਾਂ
ਪਹਿਲੇ ਨੰਬਰ ਤੋਂ ਸਟਾਰਟ ਕਰਦੇ ਆ ਝੋਟੀ।
ਬਾਈ, ਇਹ ਝੋਟੀ ਥੱਲੇ ਹੁਣ ਚੋਣ ਵਾਲਾ ਦੁੱਧ ਸਤਾਰਾਂ ਕਿਲੋ ਰੈਡੀ ਆ, ਕੋਈ ਵੀ ਵੀਰ ਮਰਜ਼ੀ ਆ ਕੇ ਚੋ ਕੇ ਲੈ ਜਾ।
ਜਿਹੜਾ ਅੰਦਰ ਮਾਲ ਖੜਾ ਟੋਟਲ ਸਾਰਾ ਸੂਇਆ ਵਾ।
ਡਿਟੇਲ ਬਾਈ ਸਾਰਾ ਸੋਇਆ ਹੋਇਆ, ਅੰਦਰ ਝੋਟੀ ਇੱਕ ਗੱਭਣਾ, ਦੋ ਬਾਹਰ ਨੇ, ਤਿੰਨ ਝੋਟੀਆਂ ਗੱਭਣਾ, ਬਾਕੀ ਸਾਰਾ ਮਾਲ ਤਾਜ਼ਾ ਸੋਇਆ।
ਠੀਕ ਹੈ। ਦੁੱਧ ਕਿੰਨਾ ਕੁ ਸਟਾਰਟਿੰਗ ਹੈ ਥੱਲੇ?
ਦੁੱਧ ਐ ਮੰਨ ਕੇ ਚੱਲ ਬਾਬੇ ਚੌਦਾਂ ਪੰਦਰਾਂ ਕਿਲੋ ਤਾਂ ਜਮਾ ਘੱਟ ਤੋਂ ਘੱਟ ਦੁੱਧ ਆ।
ਚੌਦਾਂ ਤੋਂ ਸ਼ੁਰੂ ਹੁੰਦੀਆਂ।
ਹਾਂ, ਕਿਉਂਕਿ ਬਾਈ ਜਿਹੜੀ ਹਰਿਆਣਾ ਦੀਆਂ ਮੱਝਾਂ ਨੇ ਸਾਰੀਆਂ ਪਹਿਲਾਂ ਨਾ ਕੱਟੀਆਂ ਚੌਦਾਂ ਚੌਦਾਂ ਕਿਲੋ ਦੁੱਧ ਦੇ
ਤੇ ਪਿੰਡਾ ਯਾਰ ਨਾੜਾ ਨੂੜਾ ਕਿਆ ਬਾਤ ਆ ਹਨਾ।
ਬਾਈ, ਬਰੀਕ ਨੇ ਦੇਖ ਲੈ।
ਠੀਕ ਹੈ,
ਅਗਲਾ ਕਹਿੰਦਾ ਪੂਛ ਦੇਖੀ ਢਿੱਲ ਲੈ, ਇੱਕ ਮਿੰਟ ਆਪਣੇ ਲਈ ਮੈਂ ਨਹੀਂ, ਤੂੰ ਇੱਥੋਂ ਦੇਖੀ ਪੂਰੋਂ ਬਲ ਮਾਰਨ ਲੱਗ ਜਾ। ਲੈ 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 ਲੈ,
ਉਹਨੂੰ ਬਣਦਾ। ਇਹਦਾ ਕਪੈਸਿਟੀ ਦੁੱਧ ਦੀ ਕਿੰਨੀ ਕਾ?
ਵੀਹ ਕਿਲੋ ਦੁੱਧ ਹੁਣ ਚੋਣ ਵਾਲਾ ਦੁੱਧ ਆ ਸਤਾਰਾਂ ਕਿਲੋ।
ਅੱਛਾ, ਸੌਦਾ ਕਰ ਲੈ, ਦੋ ਟਾਈਮ ਚਵਾਵਾਂਗੇ
ਹਾਂ ਜੋ ਬਾਈ ਦਾ ਡੰਗ ਚੋਲੇ ਯਾਰ, ਆਪਾਂ ਤਾਂ ਆਪਣੇ ਕੋਲੇ ਤਾਂ ਕੋਈ ਬਾਈ ਆਪਾਂ ਰੱਬ ਤੋਂ ਡਰ ਕੇ ਕਹਿੰਦੇ ਇੰਨਾ ਕਿ ਵਿਸ਼ਵਾਸ ਕਰਦੇ ਨੇ ਸਾਰੇ ਭਰਾ, ਚੀਜ਼ ਲੈ ਕੇ ਜਾਂਦੇ ਨੇ। ਚਲੋ ਦੇਖੇ ਸਾਹ ਵਾਲੀ ਚੀਜ਼ ਆ, ਕੋਈ ਢਿੱਲ ਮੱਠ ਹੋ ਜੇ ਦੇਖੋ ਤਾਂ ਕੋਈ ਹੁੰਦਾ ਨਹੀਂ, ਆਪਣੇ ਸਾਰੇ ਨਹੀਂ ਅਗਲੇ ਦੇ, ਪਰ ਆਪਾਂ ਤਾਂ ਇੰਨੇ ਕੇ ਵੀਰ ਵਿਸ਼ਵਾਸ ਨਾਲ ਲੈ ਕੇ ਜਾਂਦੇ ਨੇ, ਅੱਧ ਤੋਂ ਵੱਧ ਵੀਰ ਕਦੇ ਧਾਰ ਵੀ ਨਹੀਂ ਮਾਰਦਾ।
ਜੀ। ਇਹਦਾ ਰੇਟ ਕੀ ਪ੍ਰਦੀਪ ਰਹੂਗਾ?
ਰੇਟ ਬਾਈ ਆਪਾਂ ਦੋ ਪੈਂਤੀ ਦੀ ਝੋਟੀ ਦੇ ਆਪਣੇ ਕੋਲੇ ਚਾਰ ਪੰਜ ਜਿਹੜੇ ਜਾਨਵਰ ਨੇ ਉਹ ਹੈਗੇ ਨੇ ਦੋ ਤੋਂ ਪਲੱਸ ਦੇ ਵੀ ਨੇ, ਬਾਕੀ ਜਿਹੜੇ ਜ਼ਿਆਦੇ ਰੇਟ ਨੇ ਬਾਈ ਇੱਕ ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ।
ਮਾਨ ਤਾਂ ਹੁਣ ਤਾਂ ਸਭ ਨੂੰ ਪਤਾ ਵੀ ਜੇ ਮੈਂ ਲੈਣੀ ਆ ਦੋ ਲੱਖ ਬਾਈ ਜੀ ਲੱਗਦਾ ਹੈਗਾ।
ਰੇਟ ਵੀਰ ਨੂੰ ਪਤਾ ਬਾਈ, ਜੇ ਚੰਗੀ ਮੈਂ ਲੈਣੀ ਆ ਬਾਈ ਦੋ ਲੱਖ ਲੱਗਦਾ।
ਦੋ ਹਜ਼ਾਰ ਪੱਚੀ ਚੱਲਦਾ, ਗੱਲ ਬਾਰ-ਬਾਰ ਰਿਪੀਟ ਕਰਦੇ ਆ ਜੀ।
ਹਾਂ ਅੱਗੇ ਬਾਈ ਜਿਹੜੀ ਇਹ ਜੈਡ ਬਲੈਕ ਝੋਟੀ ਆ, ਇਹ ਝੋਟੀ ਨਾ ਜਦੋਂ ਸੂਈ ਸੀ ਮੰਨ ਕੇ ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ ਸੀ, ਬੱਚਾ ਹੋ ਗਿਆ ਸੀ ਡੈਡ।
ਠੀਕ ਹੈ, ਠੀਕ ਹੈ।
ਇਹ ਝੋਟੀ ਨੇ ਦਾ ਮੂਹਰਾ ਬਣਾ ਦਿਓ, ਮੂਹਰੇ ਪਿਆ ਖਰੇਟ ਤੀ ਮਿਲਦੀ।
ਸੂਈ ਵੀ ਕਿੰਨੇ ਟਾਈਮ ਦੀ ਆ?
ਸੂਈ ਬਾਈ ਹੈਗੀ ਅੱਜ ਛੇ ਕੁ ਦਿਨਾਂ ਦੀ, ਦੁੱਧ ਚੋਣ ਵਾਲਾ ਜਿਹੜਾ ਬੋਲਾ ਗਾ ਚੌਦਾਂ ਕਿਲੋ ਤਿਆਰ।
ਚੌਦਾਂ ਕਿਲੋ ਹਾਜ਼ਰ ਤੇ ਖਰੇਟ ਮੂਹਰੇ ਪਿਆ ਜਮਾਨ।
ਤੇ ਰੇਟ ਤੇ ਬਾਈ ਆ ਦੇਖੀ ਲੇਵੇ ਵਾਲਾ ਦੇਖ ਲੈ, ਐ ਮੰਨ ਕੇ ਚੱਲ ਬਈ ਵਧੀਆ ਬੰਦੇ ਦੇ ਬਾਕੀ ਸਤਾਰਾਂ ਕਿਲੋ ਦੁੱਧ ਦੇ ਦੂ।
ਤੇ ਬਾਕੀ ਸਿੰਘ ਸਾਜ ਵਾਲੇ ਪਾਸੋਂ ਕਿਸੇ ਪਾਸੇ ਹੱਥ ਤਰਾ ਹੈ ਨਹੀਂ ਹੈ।
ਰੇਟ ਇਹਦਾ ਕੀ ਰੱਖਿਆ?
ਰੇਟ ਬਾਈ ਇੱਕ ਪਚਵੰਜਾ ਦੀ ਝੋਟਾ ਹੁਣ ਚੌਦਾਂ ਕਿਲੋ ਤੋਲ ਕੇ ਲੈ ਯਾਰ, ਕੁਛ ਮਰਜ਼ੀ ਕਰੀਏ ਆਪਣੀ ਤਾਂ ਦੇਖ ਤੈਨੂੰ ਪਤਾ ਢਿੱਲੋਂ ਸਿੱਧੀਆਂ ਗੱਲਾਂ ਹੁੰਦੀਆਂ ਨੇ।
ਦੁੱਧ ਕਿੰਨਾ ਮਿਣ ਕੇ ਦੇਵਾਂਗੇ? ਕੰਡਾ ਆਪਦਾ ਘਰੋਂ ਲੈ ਕੇ ਆਏ,
ਰਿੰਗ ਸਿੰਘਾ ਕਹਿਣ ਦਾ ਮਤਲਬ ਕੀ ਆ ਬਾਈ, ਬਾਹਰ ਜਾਨਵਰ ਅੱਜ ਦੇ ਟਾਈਮ 'ਚ ਜਿਹੜੇ ਭਰਾ ਨੇ ਇੱਕ ਜਾਂ ਦੋ ਝੋਟੀਆਂ ਲੈਣੀਆਂ ਨੇ, ਹੁਣ ਜਿਹੜੀ ਦੀ ਮੱਥੀ ਹੋਈ ਆ ਲੈਣੇ ਬਈ ਅੱਖਾਂ ਮੀਚ ਕੇ ਆ ਜੇ, ਆਪਾਂ ਕਿਤੇ ਨਹੀਂ ਮਿਲਦੇ ਚਾਹੇ ਹਰਿਆਣੇ ਵਿੱਚ।
ਬਾਕੀ ਵੀਹ ਇਕੱਠੀਆਂ ਕਰੀਆਂ ਲੱਗ ਵੀ ਤਿੰਨ ਚਾਰ ਗਿਣ ਗਏ ਹੋਣਗੇ
ਬਿਲਕੁਲ ਬਾਈ ਯਾਰ, ਮੰਨ ਕੇ ਚੱਲ ਕੋਈ ਬਾਹਰ ਜਾਂਦੇ ਉਦੋਂ ਪਤਾ ਜਿਹੜੀ ਅੱਗੇ ਬਾਈ ਆਹ ਝੋਟੀ ਆ ਕਰਮਾਂ ਵਾਲੀ ਢਿੱਲੋਂ, ਇਹ ਝੋਟੀ ਬਾਈ ਪਹਿਲਾ ਸੂਆਗਾ।
ਜੀ।
ਹਟ ਪੁੱਤ, ਇੱਕ ਮੇਨ ਗੱਲ ਹੋਰ ਆ ਬਾਈ, ਠੰਡੀਆਂ ਵਾਲੀਆਂ ਹੁੰਦੀਆਂ ਕਰਮਾਂ ਵਾਲੀਆਂ।
ਠੀਕ ਹੈ, ਚਾਹੇ ਬਾਂਟੇ ਖੇਡੀ ਚਲੋ ਹਨਾ,
ਹਾਂ ਬਾਈ, ਇਹਦੇ ਮਗਰ ਕੱਟੀ ਆ ਦੇਖੀ, ਇਹਦੇ ਇੰਨਾ ਕੁ ਜ਼ਰੂਰ ਆ ਸਵੈਲਿੰਗ ਬਾਈ ਇਹਦੇ ਚੱਡੇ 'ਚ ਹੈਗੀ ਆ ਝੋਟੀ ਦੇ, ਤਾਜੀ ਸੂਈ ਕਰਕੇ।
ਸਵੈਲਿੰਗ ਜੀ ਨਾ।
ਸਾਡੀ ਪੁੱਤ ਤੇ ਇੱਧਰ ਦੇਖ, ਚੱਡਾ ਦੇਖ ਲੈ ਕੈਸਾ ਲੱਗਾ ਜਗਾੜ।
ਠੀਕ ਹੈ, ਮੂਰਲੇ ਥਾਂ ਡੇਢ ਫੁੱਟ ਦੇ ਪਏ ਆ।
ਹਾਂ ਬਾਈ ਦੇਖੀ ਦੇਖ,
ਇਹਦਾ ਪ੍ਰਦੀਪ ਰੇਟ ਕੀ ਰਹੂਗਾ?
ਰੇਟ ਢਿੱਲੋਂ ਇੱਕ ਪਚਵੰਜਾ ਦੀ ਕੱਟੀ ਦੇ ਦਿੰਦੇ।
ਜਿਵੇਂ ਹੁਣ ਤੂੰ ਇੰਨੇ ਨਾਗਾ, ਤੂੰ ਰੇਟ ਹਰ ਇੱਕ ਦਾ ਕਰੀ ਜਾਂਦਾ।
ਰੇਟ ਬਾਈ ਪਤਾ ਕੀ ਆ, ਵਿੱਚ ਵੀਰ ਕੀ ਕਹਿਣਗੇ ਫੋਨ ਤੇ ਕਰ ਦਾਂਗੇ ਯਾਰ, ਮੁੜ ਕੇ ਫੋਨ ਦੇ ਵਿੱਚ ਪਤਾ ਕੀ ਹੁੰਦਾ। ਦੇਖ ਅੱਜ ਕੱਲ ਹਰੇਕ ਵੀਰ ਨੂੰ ਪਤਾ ਗਾ, ਆਪਾਂ ਨੂੰ ਕਿੰਨੇ ਸਾਲ ਹੋ ਗਏ ਤੈਨੂੰ, ਦਸ ਸਾਲ ਦਾ ਤੈਨੂੰ ਹੋ ਗਿਆ ਮੇਰੀ ਵੀਡੀਓ ਬਣਾਉਂਦੇ ਨੂੰ।
ਹੂੰ
ਆਪਾਂ ਵੀਡੀਓ 'ਚ ਹਰੇਕ ਦਾ ਰੇਟ ਤਾਂ ਕਰ ਦਿੰਦੇ ਆ ਵੀ ਬਾਈ ਅਗਲੇ ਨੂੰ ਕਨਫਰਮ ਹੋਵੇ। ਜੇ ਹੁਣ ਬਾਈ ਨੇ ਇੱਕ ਪਚਵੰਜਾ ਲਾਉਣਾ, ਉਹ ਫੋਨ ਲਾਊਗਾ।
ਹੁਣ ਤੂੰ ਮੰਨ ਲਾ ਇੰਨੇ ਚੈਨਲਾਂ ਤੇਰੀ ਵੀਡੀਓ ਪੈ ਜਾਣੀ ਹੈ, ਬਾਕੀ ਟਾਈਮ ਆਪਦਾ ਵੇਸਟੇਜ ਹੁੰਦਾ ਹਨਾ।
ਹਾਂ ਮੈਂ ਬਿਲਕੁਲ ਬਾਈ, ਆਪਾਂ ਇੱਕ ਇੱਥੋਂ ਆਇਆ ਖੜ ਕੇ ਨਿਗਾਹ ਮਾਰ ਲਈ, ਇੱਕ ਤੋਂ ਇੱਕ ਹੀ ਮਿਲੂ ਐਂਡ ਤੱਕ।
ਜਰਾ ਤਾਂ ਰੇਲ ਦਾ ਡੱਬਾ ਹੀ ਆ।
ਬਾਈ ਇਹ ਜਿਹੜੀ ਝੋਟੀ ਆ ਅੱਜ ਤੀਜਾ ਕੁ ਦਿਨ ਸੂਈ ਨੂੰ ਆ, ਬਾਰਾਂ ਕਿਲੋ ਬੋਲੀ ਤੋਂ ਸਟਾਰਟ ਆ ਬਾਈ।
ਹੂੰ
ਥੱਲੋਂ ਲੇਵਾ ਦੇਖ ਲੈ ਕਰਮ ਵਾਲੀ ਦਾ ਲੇਵਾ ਢਿੱਲੋਂ, ਇਹਨਾਂ ਠੰਡੀਆਂ ਤਾਂ ਇੰਨੀਆਂ ਹੁੰਦੀਆਂ, ਇਹ ਆਪਣੇ ਵਾਲੀਆਂ ਨਹੀਂ ਹੁੰਦੀਆਂ।
ਸੋ ਵੀਰੋ ਆਹ ਚੀਜ਼ ਦੇਖੋ ਯਾਰ, ਕਿਆ ਬਾਤ ਆ, ਦੇਖ ਕੇ ਤਾਂ ਮੇਰਾ
ਇਹ ਇੱਕ ਬਵੰਜਾ ਦੀ ਝੋਟੀ ਦੇ ਦਾਂਗੇ, ਦੁੱਧ ਦਾ ਸਤਾਰਾਂ ਕਿਲੋ ਦਿੱਤਾ ਹੋਇਆ, ਹੁਣ ਬਾਰਾਂ ਕਿਲੋ ਬੋਲੀ ਰੈਡੀ।
ਹੁਣ ਬਾਰਾਂ ਕਿਲੋ ਹਾਜ਼ਰ ਆ।
ਹਾਂਜੀ ਹਾਂਜੀ।
ਸੋ ਯਾਰ ਕਿਆ ਬਾਤ ਆ, ਦੇਖ ਕੇ ਤਾਂ ਹਰਿਆਣਾ ਜਾਣ ਨੂੰ ਜੀ ਕਰਦਾ ਹਨਾ।
ਅੱਗੇ ਆ ਪਹਿਲਣ ਆ ਗਈ ਬਾਈ, ਅੱਗੇ ਆ ਪਹਿਲਣ ਆ ਗਈ ਕਰਮ ਵਾਲੀ, ਦੇਖ ਫੇਰ ਉਹੀ ਗੱਲ ਆ ਗਈ ਨਾ।
ਠੀਕ ਹੈ, ਹੱਥ ਕੱਲੀ ਕੱਲੀ ਤੇ ਫੇਰਦਾ।
ਲੈ ਦੇਖ, ਮੈਂ ਦੇਖ ਦੇਖ ਕਿੰਨੀ ਪੋਲੀ ਚ ਪਈ ਆ।
ਠੀਕ ਹੈ,
ਤੇ ਲੇਵਾ ਹਲੇ ਤਾਂ ਕੁਝ ਵੀ ਨਹੀਂ, ਐ ਮੰਨ ਕੇ ਚੱਲ ਪਾ ਜਿਹੜਾ ਇਹਦਾ ਲੇਵਾਗਾ ਕੁਝ ਵੀ ਲੇਵਾ ਨਹੀਂ, ਦਸ ਪਰਸੈਂਟ ਲੇਵਾ ਨਾ ਆਪਾਂ ਵੀਡੀਓ ਬਣਾਉਣ ਦੇ ਮਾਰੇ ਨੇ ਇਹ ਭਰ ਕੇ ਰੱਖੀ ਹੋਈ ਆ।
ਠੀਕ ਹੈ ਜੀ, ਠੀਕ ਹੈ।
ਅੱਗੇ ਜਿਹੜੀ ਇਹ ਆ ਗਈ, ਇਹਦਾ ਅਠਾਰਾਂ ਕਿਲੋ ਦੁੱਧ ਚਵਾਇਆ ਹੋਇਆਗਾ।
ਬਾਕੀ ਸਫ਼ਰ ਚ ਆਈਆਂ ਸੋਹਣੀਆਂ ਹਨਾ ਜੀ।
ਤੇ ਇਹ ਹੈ ਜਿਹੜੀ ਇਹ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਦੀ ਆਪਾਂ ਅੱਜ, ਤੇ ਦੁੱਧ ਬਾਰਾਂ ਤੇਰਾਂ ਕਿਲੋ ਬੋਲੀ ਤੋਂ ਸਟਾਰਟ ਜੀ।
ਠੀਕ ਠੀਕ ਹੈ। ਅੱਛਾ, ਬਾਰਾਂ ਤੇਰਾਂ ਕਿਲੋ ਸਟਾਰਟਿੰਗ ਆ, ਤੇ ਆਹ ਹਾਕਾ ਇਕੱਠਾਉਣੀਆਂ ਪੈਂਦੀਆਂ ਹਨਾ।
ਹਾਂ ਅੱਗੇ ਜਿਹੜੀ ਆ ਗਈ, ਇਹਦਾ ਵੀਹ ਕਿਲੋ ਦੁੱਧ ਦਿੱਤਾ ਹੋਇਆ, ਇਹ ਦੇਵਾਂਗੇ ਦੋ ਲੱਖ ਪੰਜ ਹਜ਼ਾਰ ਦੀ ਵੀਰੇ।
ਬੱਚਾ ਕੀ ਆ?
ਇਹਦੇ ਮਗਰ ਸ਼ਾਇਦ ਕੱਟੀ ਆ, ਕੱਟਾ ਦੇਖੀ
ਚਲੋ ਇਹ ਫਿਰ ਵੀਹ ਕਿਲੋ ਦੇ ਕੱਟੀ, ਵੀਹ ਕਿਲੋ ਨਹੀਂ ਮੈਂ ਮਗਰ।
ਕੱਟੀ ਆ ਇਹਦੇ ਮਗਰ। ਹਾਂ
ਇਹਦਾ ਰੇਟ ਦੋ ਲੱਖ ਪੰਜ ਹਜ਼ਾਰ।
ਪੰਜ ਹਜ਼ਾਰ ਵੀਰੇ।
ਹੁਣ ਕਿੰਨਾ ਪ੍ਰਦੀਪ ਹਾਜ਼ਰ ਹੈ ਥੱਲੇ?
ਅੱਗੇ ਕੱਟੀ ਆਈ ਵੀਰੇ, ਹੁਣ ਬਈ ਪੰਦਰਾਂ ਤਾਂ ਜਮਾ ਰੈਡੀ ਆ, ਜਮਾ ਤਿਆਰ ਆ।
ਸਾਢੇ ਸੱਤ ਟਾਈਮ ਦਾ। ਠੀਕ ਹੈ। ਸੋ ਯਾਰ ਆਹ ਥਾਣ ਥੂਣ ਦੇਖੋ, ਗਾੜੀ
ਉੱਤੋਂ ਆ ਚੀਜ਼ਾਂ ਦੇਖੀ ਢਿੱਲੋਂ, ਕੈਮਰੇ 'ਚ ਆ ਚੀਜ਼ਾਂ ਦੇਖੀ।
ਲੱਕੜ ਲੁੱਕੜ ਬਹੁਤ ਚੰਗੀ ਹੈ ਮੈਂ।
ਹਾਂ ਲੇਵਾ ਦੇਖ ਲਾ।
ਠੀਕ ਹੈ,
ਤੇ ਅੱਗੇ ਆ ਆ ਗਈ, ਇਹਦੇ ਥੱਲੇ ਜਿਹੜਾ ਹੁਣ ਮੌਕੇ ਤੇ ਦੁੱਧ ਆ ਕੱਟੀ ਥੱਲੇ ਐ ਮੰਨ ਲਓ ਵੀ ਚੋਣ ਵਾਲਾ ਦੁੱਧ ਹੋਊਗਾ ਹੁਣ ਬਾਰਾਂ ਤੇਰਾਂ ਕਿਲੋ ਬੋਲੀ। ਉਹ ਪੈਰ ਧਰਤਾ ਪੂਛਦਾ।
ਤੇ ਬਾਰਾਂ ਕਿਲੋ ਬੋਲੀ ਸਟਾਰਟਿੰਗ ਆ ਹਨਾ।
ਹਾਂਜੀ ਹਾਂਜੀ
ਤੇ ਇੱਕ ਪ੍ਰਦੀਪ ਹੋਰ ਗੱਲ ਦੇਖੀ ਆ, ਜਿਵੇਂ ਆ ਕੁੰਬੜਾ ਕੰਬੜਾ ਜਮਾ ਨਹੀਂ ਕਿਸੇ ਦੇ ਹਨਾ।
ਬਾਈ, ਨਸਲ ਤਾਂ ਨਸਲ ਆ। ਹੁਣ ਆਪਣੇ ਥੋੜੀ ਵੀ ਇੱਥੇ ਪੂਰੇ ਕੁੱਬਿਆਂ ਤੋਂ ਲਿਆ ਕੇ ਕਹਾਂਗੇ ਵੀ ਨੇਲੇ ਪਾਪੜੇ ਲਈਆਂ ਨੇ ਸਾਰਾ ਟੋਟਲ।
ਠੀਕ ਆ, ਚਾਰ ਨਹੀਂ ਚਾਰ ਤੇ ਨਿਬੜ ਜਾਂਦੇ ਹਨਾ।
ਇੱਕ ਮਿੰਟ ਹੋਰ ਦੇਖ, ਜਮਾ ਤਾਜ਼ੇ ਬੱਚੇ ਨਹੀਂ ਲੈ ਰਹੇ, ਇਹ ਨਹੀਂ ਕੋਈ ਪੰਦਰਾਂ ਦਿਨਾਂ ਦੀ ਸੂਈ ਮਿਲੂ।
ਠੀਕ ਠੀਕ ਹੈ।
ਆਹ ਝੋਟੀ ਥੱਲੇ ਪੰਦਰਾਂ ਕਿਲੋ ਦੁੱਧ ਤਿਆਰ ਆ, ਜਿਹੜਾ ਮਰਜ਼ੀ ਵੀਰ ਲੈ ਜਾ। ਹੁਣ ਚੋ ਕੇ ਚੌਦਾਂ ਪੰਦਰਾਂ ਜਮਾ ਠੰਡਾ ਤਿਆਰ ਆ।
ਪਿੰਡੇ ਦਾ ਆ ਜਾ, ਸਰੋਂ ਸਰੋਂ ਖਾਧੀ ਵੇ ਨਾ ਜੀ ਹਨਾ।
ਹਾਂ ਬਿਲਕੁਲ। ਇਹ ਜਿਹੜਾ ਇਹਦਾ ਲੈਣ ਦੇਣ ਵਾਲਾ ਮੁੱਲ ਆਪਾਂ ਜਮਾ ਜਾਇਜ਼ ਕੀਤਾ ਇੱਕ ਲੱਖ ਸੱਠ ਹਜ਼ਾਰ ਰੁਪਈਆ।
ਅੱਛਾ, ਇਹ ਆਪਾਂ ਇੱਕ ਸੱਠ ਦੀ ਦੇਣੀ ਆ,
ਕੱਚ ਵਰਗੀ ਝੋਟੀ ਆ। ਜਿਹੜਾ ਵੀਰ ਕਹਿੰਦਾ ਵੀ ਅੱਜ ਕੱਲ ਬਾਈ ਅੱਠ ਦਸ ਕਿਲੋ ਵਾਲੀ ਰੱਖਣ ਦਾ ਤਾਂ ਫਾਇਦਾ ਹੀ ਨਹੀਂ ਮੈਂ ਕੋਈ ਖਰਚਾ ਹੋਣਾ।
ਉਹ ਤਾਂ ਫਾਇਦਾ ਨਹੀਂ ਕੋਈ।
ਜਿਹੜੀ ਨਾਲ ਝੋਟੀ ਦਿਖਾਈ ਆ, ਇਹਦਾ ਵੀਹ ਕਿਲੋ ਦੁੱਧ ਝੋਟੀ ਦਊਗੀ ਇਹ। ਜਿਹੜੇ ਵੀਰ ਕਹਿੰਦੇ ਨੇ ਵੀਹ ਕਿਲੋ, ਇਹ ਇਹ ਦਿੰਦੀਆਂ ਨੇ ਬਾਈ, ਉਧਰਲੀਆਂ ਮੱਝਾਂ ਤੋਂ ਦੁੱਧ ਦਿੰਦੀਆਂ ਨੇ।
ਅੱਛਾ, ਇਹਦਾ ਰੇਟ ਕੀ ਕਰਿਆ?
ਉਹਦਾ ਬਾਈ ਦੋ ਲੱਖ ਰੁਪਈਆ।
ਸੇ ਝੋਟੀਆਂ ਦੋ ਲੱਖ, ਇਹਦਾ ਇੱਕ ਸੱਠ ਆ ਗਿਆ ਹਨਾ।
ਜਿਵੇਂ ਆਹ ਝੋਟੀ ਆ, ਇਹ ਦੇ ਦਾਂਗੇ ਇੱਕ ਸਤਵੰਜਾ ਦੀ ਝੋਟੀ, ਕੱਲ ਤਾਜੀ ਸੂਈ ਆ, ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ।
ਅੱਗੇ ਬੂਰੀ ਆ ਗਈ,
ਬੂਰੀ ਦਾ ਤਾਂ ਟੌਪ ਦਾ ਨਗੀਨਾ ਹੀ ਆ ਗਿਆ।
ਹਰਿਆਣੇ ਵਾਲੀ ਬੂਰੀ ਆ, ਕਹਿੰਦਾ ਨਾੜੂਆ ਨਾਲ ਹੀ ਆ ਹਨਾ।
ਹਾਂ ਬਾਈ, ਕੱਲ ਸੂਈ ਆ ਬਾਈ ਇਹ। ਇਹ ਝੋਟੀ ਦਾ ਆਪਣਾ ਲੈਣ ਦੇਣ ਬਾਈ ਜੀ ਢਾਈ ਲੱਖ ਰੁਪਏ,
ਢਾਈ ਲੱਖ ਦੁੱਧ ਦੀ ਸਮਤਾ, ਦੁੱਧ ਵੀਹ ਕਿਲੋ ਤੋਂ ਬਾਹਰ, ਢਾਈ ਲੱਖ ਬੂਰੀ ਦਾ।
ਦੁੱਧ ਵੀਹ ਤੋਂ ਬਾਹਰ। ਹਾਂਜੀ। ਅੱਗੇ ਆ ਪਹਿਲਣ ਕੱਟੀ ਆ ਗਈ, ਦੇਖ ਬਾਈ ਚੌਕੀ, ਦੁੱਧ ਪੰਦਰਾਂ ਸੋਲਾਂ ਕਿਲੋ ਜਮਾ ਨਾਰਮਲ ਦੇ ਦੂ। ਇਹ ਕੱਟੀ ਦੇ ਦਾਂਗੇ ਇੱਕ ਸੱਤਰ ਦੀ ਆਪਾਂ। ਇਧਰ ਦੇਖ ਗੁੱਠ ਦੇਖੀ।
ਇੱਕ ਲੱਖ ਸੱ ਹੂੰ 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 ਓ ਮਾਈ ਗॉड, ਕੀ ਬਾਤਾਂ, ਨਜ਼ਾਰੇਦਾਰ ਆ ਹਨਾ ਯਾਰ।
ਹੂੰ ਇੱਕ ਨੰਬਰ ਤੋਂ ਲੈ ਕੇ ਐਂਡ ਤੱਕ ਜਿੰਨੇ ਦਿਖਾਵਾਂਗੇ, ਇੱਕ ਤੋਂ ਇੱਕ ਨਗੀਨੇ ਹੀ ਦਿਖਾਵਾਂਗੇ
ਕਹਿੰਦਾ ਵਾ ਜਿਹੜੇ ਬੰਦੇ ਨੂੰ ਸ਼ੌਂਕ ਆ ਯਾਰ, ਚਾਹੇ ਦੁੱਧ ਉਹਦੇ ਘਰੇ ਹੈਗਾ, ਉਹ ਤਾਂ ਵੀ ਲੈਣ ਨੂੰ ਮਜਬੂਰ ਹੋ ਜੂ, ਚੀਜ਼ਾਂ ਇੰਨੇ ਚੰਗੀਆਂ,
ਬਾਈ। ਜਿਹੜਾ ਵੀਰ ਬਾਈ ਪਤਾ ਕੀ ਆ, ਚੱਲ ਕੇ ਆਊਗਾ, ਜਿਹਨੇ ਲੈਣੀ ਆ, ਉਹ ਮੰਨ ਕੇ ਚੱਲ ਸ਼ੌਂਕ ਦਾ ਕੋਈ ਮੁੱਲ ਨਹੀਂ। ਅੱਗੇ ਇਹ ਜਾਨਵਰ ਆ ਬਾਈ, ਦੇਖ ਆਪਾਂ ਨੂੰ ਮਾਲਕਾਂ ਨੇ ਦੱਸਿਆ, ਜਿਹੜੇ ਤੂੰ ਕਹਿੰਦਾ ਨਾ ਬਿੰਦੂ ਬੁੰਦੂ ਜੇ, ਦੇਖ
ਸਾਰਾ ਕੁਝ ਹੀ ਹੈ ਹਨਾ।
ਦੇਖ।
ਤੇ ਲੇਵਾ ਸੂ ਤੱਕ ਬਾਜ਼ਾਰ ਲਾ ਜੇ ਲੱਤ ਘੁੰਮਣੀ ਨਹੀਂ ਇਹਦੀ।
ਹਾਂ ਬਾਈ, ਇਹਦਾ ਦੁੱਧ ਬਾਈ ਇਹ ਦੱਸਿਆ ਵੀ ਵੀਹ ਬਾਈ ਕਿਲੋ ਦੁੱਧ ਦੱਸਿਆ ਵੀ ਚੋਇਆ ਹੋਇਆ।
ਕਹਿੰਦੀ ਪ੍ਰਤੀ ਬਾਜ਼ਾਰ ਲਾ ਕੇ ਲੱਤ ਮੁੜਨੀ ਨਹੀਂ।
ਨਹੀਂ ਬਾਈ ਨਹੀਂ ਬਾਈ, ਨਾੜਾਂ ਨੂੜਾਂ ਬਾਹਲੀਆਂ ਭੈੜੀਆਂ ਨੇ ਲੇਵੇ ਤੇ ਆਲੇ ਦਾਲੇ।
ਠੀਕ ਹੈ।
ਇਹ ਮੈਂ ਆਪਾਂ ਦੇ ਦਾਂਗੇ ਦੋ ਪੰਜ ਦੀ।
ਤੇ ਦੋ ਪੰਜ ਦੀ ਚੋਣ ਛੱਡਦੀ ਆ ਨਲਕੇ ਵਰਗਾ।
ਬੜਾ ਮਹਾ ਚਬਾਈ ਦੀ ਇੱਕ ਵੀ ਮੈਂ ਮਾੜੀ ਹੋਵੇ ਆਪਾਂ ਦੇਣ ਦਾ।
ਅੱਗੇ ਐਂਡ ਤੇ ਆ ਗਈ ਆ ਇਹਦੀ ਨਾਲ।
ਪਹਿਲਣ ਕੱਟੀ ਫੇਰ ਆ ਗਈ ਬੋਲਿਓ ਖਾਲੀ, ਇਹ ਦੇ ਦਾਂਗੇ ਬਾਈ ਇੱਕ ਪਚਵੰਜਾ ਦੀ ਆਪਾਂ।
ਠੀਕ ਹੈ। ਅੱਗੇ ਜਿਹੜੀ ਆ ਖੜੀ ਹੈ ਗੱਬਣ।
ਨਹੀਂ ਸੌਰੀ, ਇੱਕ ਪੈਂਹਠ ਦੀ ਬਾਈ।
ਅੱਛਾ, ਇਹ ਇੱਕ ਪੈਂਹਠ ਦੀ, ਇਹ ਗੱਬਣਾ
ਹਾਂ ਬਾਈ, ਇੱਕ ਪੈਂਹਠ ਦੀ। ਅੱਗੇ ਆ ਗਈ ਫੋਰ ਬਾਈ ਫੋਰ, ਛੇ ਦੰਦ ਫੋਰ ਬਾਈ ਫੋਰ ਹੀ ਆ।
ਗੱਬਣਾ ਕਿਹ ਦਿਨ ਲੈਂਦੀ ਆ?
ਇਹ ਲੈ ਜਾਓ ਹਫਤਾ ਬਾਈ।
ਇਹਦਾ ਭਾਅ ਯਾਰ ਜਾ
ਇਹ ਦੇ ਦਾਂਗੇ ਢਿੱਲੋਂ ਦੋ ਦਸ ਦੀ।
ਦੋ ਦਸ ਦੀ।
ਹਾਂ ਪਹਿਲਣ ਕੱਟੀ ਆ ਬਾਈ,
ਯਾਰ ਗੱਬਣ ਖੜੀ ਆ, ਪਹਿਲਣ ਕੱਟੀ, ਕਹਿ ਦੇਣਾ।
ਮੰਨ ਕੇ ਹਫਤਾ ਲੈ ਜੂ ਕੱਟੀ, ਨਿਖਰੂ ਬਥੇਰੀ। ਇਹਦਾ ਮੁੱਲ ਇੱਕ ਸੱਠ ਆ ਬਾਈ ਕੱਟੀ ਦਾ।
ਅੱਛਾ, ਇੱਕ ਲੱਖ ਸੱਠ ਹਜ਼ਾਰ ਵਾ।
ਗਾਵਾਂ ਵਾਂਗੂ ਲੋਲੀ ਪੋਲੀ ਦੇ
ਠੀਕ ਹੈ ਠੀਕ ਹੈ। ਦੁੱਧ ਦੀ ਸਮਤਾ
ਚੌਦਾਂ ਕਿਲੋ ਦੁੱਧ,
ਚੌਦਾਂ ਕਿਲੋ, ਰੇਟ ਇਹਦਾ
ਰੇਟ ਦੇ ਦਾਂਗੇ ਇੱਕ ਸੱਠ ਦੀ ਕੱਟੀ।
ਇੱਕ ਲੱਖ ਸੱਠ ਹਜ਼ਾਰ ਦੀ।
ਇਹ ਦੇ ਦਾਂਗੇ ਕੱਟੀ ਪੰਤਾਲੀ ਦੀ ਦੂਜਾ ਸੂਆ।
ਇੱਕ ਪੰਤਾਲੀ ਦੀ ਦੂਜਾ ਸੂਆ, ਫੋਰ ਬਾਈ ਫੋਰ ਹੀ ਆ ਜਮਾ ਹਨਾ, ਫਿਟਿੰਗ ਵਾਲਾ ਲੇਵਾ ਜਮਾ।
ਇਧਰ ਲੇਵਾ ਦੇਖ ਲਾ ਫੋਰ ਬਾਈ ਫੋਰ ਬਿਲਕੁਲ।
ਅੱਛਾ, ਅੱਗੇ ਬਹਿਣਾ ਇਹ ਵਿਕੀ ਹੋਈ ਹੈ।
ਅੱਗੇ ਐਂ ਦਿਖਾ ਕੇ ਹੀ ਲੰਘਾਵਾਂਗੇ। ਇਹ ਬੱਚੀ ਬਾਈ ਦੇ ਦਾਂਗੇ ਆਪਾਂ ਇੱਕ ਲੱਖ ਤੇ ਪੈਂਹਠ ਹਜ਼ਾਰ, ਪਹਿਲਾ ਸੂਆ।
ਠੀਕ ਹੈ। ਪਹਿਲਾ ਸੂਆ ਇੱਕ ਪੈਂਹਠ ਦੀ।
ਹਾਂਜੀ।
ਤੇ ਅੱਗੇ ਜਿਹੜੀ ਨਾਲ ਆ ਗਈ ਇਹਦੇ?
ਜਿਹੜੀ ਨਾਲ ਆ ਗਈ ਇਹ ਦੇ ਦਾਂਗੇ ਬਾਈ ਜੀ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਦਸ ਦੀ।
ਤੇ ਅੱਗੇ ਜਿਹੜੀ ਸੂਈ ਸਵਾਈ ਬੱਚੀ ਆ ਗਈ ਬਾਈ ਜੀ, ਇਹ ਦੇ ਦਾਂਗੇ ਸਵਾ ਲੱਖ।
ਸਵਾ ਲੱਖ ਦੀ।
ਨਗੀਨੇ ਨੇ, ਪਰ ਆਪਾਂ ਇੱਕ ਵੀਡੀਓ ਦਿਖਾਉਣ ਦਾ ਮਕਸਦ ਇਹ ਹੁੰਦਾਗਾ ਵੀ ਵੀਡੀਓ 'ਚ ਪਤਾ ਲੱਗ ਜਾਂਦਾ ਭਰਾ ਨੂੰ, ਇੱਧਰ ਨਿਗਾਹ ਮਰਵਾਈ ਦੁਬਾਰਾ ਮਾੜੇ ਪਿੱਛੇ, ਵੀ ਇਦਾਂ ਦੇ ਨਗੀਨੇ ਖੜੇ ਨੇ।
ਠੀਕ ਹੈ।
ਤੇ ਅੱਗੇ ਆਹ ਤੋਰ ਦੇ ਯਾਰ, ਇੱਕ ਤਾਂ ਤੋਰ ਦੇ ਯਾਰ।
ਅੱਗੇ ਆਹ ਯਾਰ ਲਾਲ ਬੈਟਰੀ। ਠੀਕ ਹੈ। ਇਹ ਕਿਹ ਦਿਨ ਕੱਢਦੀ ਆ?
ਇਹ ਦੇ ਦਾਂਗੇ ਢਿੱਲੋਂ ਇੱਕ ਲੱਖ ਵੀਹ ਹਜ਼ਾਰ ਦੀ, ਤਿਆਰ ਆ।
ਇੱਕ ਵੀਹ ਦੀ ਦੁੱਧ,
ਦੁੱਧ ਦੇ ਦੂਗੀ ਮੰਨ ਕੇ ਗਰਮੀਆਂ ਕਰਕੇ ਤੀਹ ਕਿਲੋ ਦਾ,
ਤੀਹ ਕਿਲੋ ਦੁੱਧ, ਰੇਟ ਇਹਦਾ ਇੱਕ ਵੀਹ ਹਨਾ,
ਇੱਕ ਲੱਖ ਵੀਹ।
ਇੱਕ ਲੱਖ ਵੀਹ ਹਜ਼ਾਰ। ਤੇ ਚਾਰੇ ਪਾਸੇ ਗੋਲ ਮਟੋਲ, ਸਾਫ ਸੁਥਰੀ, ਲਿੱਸੀ ਨਾਮੀ ਦਾ ਹੱਥ ਧਰਨ ਵਾਲੀ ਗੱਲ ਆਪਣੇ ਮੂੰਹ ਸ਼ੋਭਾ ਦਿੰਦੀ ਹੋਈ ਜਿੰਦ ਜਾਨ। ਤੇ ਅੱਗੇ ਜਿਹੜੀ ਇਹ ਦੇਖੀ ਜਾਂਦੇ ਆ।
ਢਿੱਲੋਂ ਜੇ ਤਾਂ ਹੁੰਦੀ ਸਿਆਲਾਂ 'ਚ ਫਿਰ ਤਾਂ ਦੁੱਧ ਦਿੰਦੀ ਬਿਆਲੀ ਤਰਤਾਲੀ ਕਿਲੋ ਬਹਿੜੇ।
ਠੀਕ ਹੈ।
ਹੁਣ ਐ ਮੰਨ ਲੈ ਵੀ ਤੀਹ ਬੱਤੀ ਕਿਲੋ ਦੁੱਧ ਤਾਂ ਜਿਹੜਾ ਵੀਰ ਮਰਜ਼ੀ ਮੰਨ ਕੇ ਲੈ ਲੈ, ਕੱਲ ਦੀ ਸੂਈ ਆ, ਐ ਮੰਨ ਲੈ ਵੀ ਤੀਹ ਕਿਲੋ ਦੁੱਧ ਤਾਂ ਜਮਾ ਖਰਾ ਹੀ ਦੇਊ।
ਠੀਕ ਹੈ। ਅੱਗੇ ਇਹ।
ਅੱਗੇ ਪਹਿਲਾ ਸੂਆ ਕਿਹੜੇ ਲੋਹੇ ਹੈਗਾ ਨਗੀਨੀ ਆ, ਫਿਟਨੈਸ ਫਿਟਨੈਸ ਦੇਖ ਕਿੰਨੀ ਆ, ਉੱਤੋਂ ਚੌੜੀ ਚੂੜੀ, ਆਹ ਚੀਜ਼ਾਂ ਦਾ ਗੈਪ ਕਿੰਨਾ, ਤੇ ਬਰੀਡ ਨਸਲ ਵਾਲਾ ਕੋਈ ਟਿਕਾਣਾ ਨਹੀਂ।
ਹੂੰ। ਠੀਕ ਹੈ। ਠੀਕ ਹੈ ਜੀ।
ਤੇ ਇਹ ਬੱਚੀ ਦੇ ਦਾਂਗੇ ਤੈਨੂੰ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦੀ ਵੀਰੇ ਅੱਜ। ਤਿਆਰੀ ਵਾਲੇ ਤਾਂ ਦੇਖੀ ਬੰਬ ਬੁਲਾ ਦੂ।
ਇੱਕ ਦਸ ਦੀ।
ਹਾਂਜੀ।
ਅੱਗੇ ਜਿਹੜੀ ਇਹ ਹੈਗੀ?
ਅੱਗੇ ਫੇਰ ਪਹਿਲਾਂ ਆ ਗਈ ਬਾਈ ਢਿੱਲੋਂ, ਇਹ ਦੇ ਦਾਂਗੇ ਸਵਾ ਦੀ ਵੀਰੇ।
ਸਵਾ ਲੱਖ ਦੀ।
ਹਾਂ ਬਾਈ।
ਤੇ ਅੱਗੇ ਇਹ ਸੂਈ ਹੋਈ ਹੈ ਨਾ?
ਤੇ ਇਹ ਦੇ ਦਾਂਗੇ ਬਾਈ ਜੀ ਸਤਾਸੀ ਹਜ਼ਾਰ ਦੀ, ਤਾਜੀ ਸੂਈ ਹੋਈ ਆ।
ਕੱਲੇ ਸਤਾਸੀ ਦੀ।
ਹਾਂ ਬਾਈ, ਸਾਰੇ ਤਰ੍ਹਾਂ ਦੇ ਭਾਅ ਨੇ ਆਪਣੇ ਕੋਲ।
ਜੇਰ ਜੂ ਡਨ।
ਹਾਂ ਬਾਈ, ਇਹ ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਤੇ ਅੱਗੇ ਇਹ ਵਾਲੀ ਤਾਜੀ ਸੂਈ ਹੈ ਜਿਹੜੀ ਸਾਰੀ ਹੱਥੀ ਚਵਾਈ ਵਾਲੇ ਥਣ ਨੇ, ਇਹ ਵੀ ਬਾਨਵੇਂ ਦੀ ਦੇ ਦਾਂਗੇ।
ਹੂੰ। ਅੱਛਾ, ਬਾਨਵੇਂ ਹਜ਼ਾਰ ਦੀ।
ਹਾਂਜੀ ਹਾਂ।
ਕਹਿੰਦਾ ਵਾ ਜਿੱਦਾਂ ਦੇ ਬੰਦੇ ਦੀ ਬੈਠ ਤੇ ਜਾਇਜ਼ ਮੈਂ ਜਿਹਦੇ ਮਿਲੂਗੀ।
ਆ ਉਹ ਹੈ ਜੀ ਬਾਈ, ਇਹ ਦੇ ਦਾਂਗੇ ਸਤਾਸੀ ਹਜ਼ਾਰ ਦੀ। ਕਹਿੰਦਾ ਸਾਰੇ ਤਰ੍ਹਾਂ ਦੇ ਜਾਨਵਰ।
ਸੋ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ ਵੀਡੀਓ ਦੇਖਣੇ ਚੈਨਲ ਨੂੰ।